ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। MJ VIRK USA channel ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ news ਲੈ ਕੇ ਆਏ ਇਮੀਗ੍ਰੇਸ਼ਨ ਦੇ ਮਾਮਲੇ ਵਿੱਚ। america ਦੇ trump ਨੇ ਇੱਕ ਸਾਲ ਦੇ ਵਿੱਚ, ਇੱਕ ਸਾਲ ਨਹੀਂ 11 ਮਹੀਨੇ, ਜਨਵਰੀ 20 ਤੋਂ ਉਹਨੇ ਆਪਣੀ ਗੱਦੀ ਮਤਲਬ ਚੇਅਰ ਸਾਂਭੀ ਸੀਗੀ ਤੇ ਅੱਜ ਦਸੰਬਰ 11 ਹੋ ਗਈ ਆ ਤੇ ਇੰਡੀਆ ਦੇ ਵਿੱਚ ਦਸੰਬਰ 12 ਹੋ ਗਈ ਆ, ਤੇ ਉਹਨੇ 11 ਮਹੀਨੇ ਦੇ ਵਿੱਚ ਕਿੰਨੇ ਬੰਦੇ ਡਿਪੋਰਟ ਕੀਤੇ ਆ। ਇਹ ਹੋਮਲੈਂਡ ਸਿਕਿਉਰਿਟੀ ਵਾਲਿਆਂ ਨੇ ਇਹ ਆਪਣੀ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤਾ ਕਿ ਅਸੀਂ 2.6 ਮਿਲੀਅਨ, ਮਤਲਬ 26 ਲੱਖ ਬੰਦਾ ਡਿਪੋਰਟ ਕਰਤਾ 365 ਦਿਨਾਂ ਦੇ ਅੰਦਰ ਅੰਦਰ ਅੰਦਰ। ਮੈਂ ਸਕਰੀਨਸ਼ਾਟ ਵੀ ਲਾ ਦੂੰਗਾ, ਤੁਸੀਂ ਦੇਖ ਲਿਓ। ਤੇ ਮਾਇਨੇ ਰਖਾਉਂਦਾ, ਦੇਖ ਲਓ 26 ਲੱਖ ਬੰਦਾ ਇਹਨਾਂ ਨੇ ਡਿਪੋਰਟ ਕਰ ਛੱਡਿਆ, ਜਿਹਦੇ ਵਿੱਚੋਂ ਕਹਿੰਦੇ ਆ 19 ਲੱਖ ਬੰਦੇ ਨੇ ਆਪ ਸਾਈਨ ਕੀਤਾ ਕਿ ਅਸੀਂ ਆਪਣੀ ਕੰਟਰੀ 'ਚ ਜਾਣਾ ਚਾਹੁੰਦੇ ਹਾਂ, ਉਹਨਾਂ ਨੂੰ $1000 ਦਿੰਦੇ ਸੀਗੇ, ਤੇ ਬਾਕੀ ਜਿਹੜਾ ਰਹਿੰਦਾ ਬੰਦਾ ਉਹ ਇਹਨਾਂ ਨੇ ਆਪ ਧੱਕੇ ਨਾਲ ਡਿਪੋਰਟ ਕੀਤੇ ਆ। ਤੇ ਉੱਧਰ ਹੀ trump ਨੇ ਆਪਣਾ Trump card, golden visa ਜਿਹਨੂੰ ਕਹਿੰਦੇ ਆ, Trump card ਇਹਨੇ ਆਪਣਾ ਕੱਢਤਾ, ਜਿਹਦੇ ਵਿੱਚ ਇਹ ਕਹਿੰਦਾ ਕਿ ਹੁਣ ਮੈਂ ਆਪਣੇ ਵੀ ਜਿਹੜੇ ਬੰਦੇ ਜਿਹਨੇ ਆਉਣਾ ਚਾਹੁੰਦਾ america ਦੇ ਵਿੱਚ ਐਂਟਰ ਕਰਨਾ ਚਾਹੁੰਦਾ ਤਾਂ ਉਹ ਸਿੱਧੇ ਤਰੀਕੇ ਨਾਲ ਐਂਟਰ ਕਰ ਸਕਦਾ, ਪਰ ਉਹਦੇ ਲਈ ਉਹਨੂੰ $15,000 ਪਹਿਲਾਂ ਪ੍ਰੋਸੈਸਿੰਗ ਫੀਸ ਦੇਣੀ ਪੈਣੀ ਹੈ ਤੇ ਫਿਰ 1 ਮਿਲੀਅਨ ਇਕੱਲੇ ਬੰਦੇ ਦਾ, ਇੰਡੀਵਿਜੂਅਲ ਬੰਦੇ ਦਾ 1 ਮਿਲੀਅਨ ਪੇਮੈਂਟ ਉਹ ਸਬਮਿਟ ਕਰਾਉਣੀ ਪੈਣੀ ਹੈ। ਤੇ ਜਿਹੜਾ $15,000 ਹੈ ਉਹ ਵੀ ਕੋਈ ਉਹਦੀ ਰਿਫੰਡੇਬਲ ਫੀਸ ਨਹੀਂ ਹੈ, ਮਤਲਬ ਰਿਫੰਡ ਨਹੀਂ ਹੋਊਗਾ। ਜੇ ਉਹ ਇਹਨਾਂ ਨੂੰ ਬੈਕਗਰਾਊਂਡ ਚੈੱਕ ਕਰਨਗੇ, ਸਾਰਾ ਕੁਝ ਠੀਕ ਲੱਗੂਗਾ ਤਾਂ ਉਹ ਫਿਰ ਉਸ ਤੋਂ ਬਾਅਦ ਟੋਕਨ ਮਨੀ ਉਸ ਤੋਂ ਬਾਅਦ ਲੈਣਗੇ। 1 ਮਿਲੀਅਨ ਮਤਲਬ 10 ਲੱਖ ਡਾਲਰ, ਇੰਡੀਆ ਦਾ 9 ਕਰੋੜ ਬਣਦਾ, ਉਹ ਲੈਣਗੇ, ਫਿਰ ਉਹਨੂੰ ਗ੍ਰੀਨ ਕਾਰਡ ਮਿਲ ਜਾਣਾ ਤੇ ਉਸ ਤੋਂ ਬਾਅਦ ਉਹ ਆਪਣੀ ਸਿਟੀਜ਼ਨ ਕਰ ਸਕਦਾ 5-6 ਸਾਲਾਂ ਬਾਅਦ। ਇਹ ਚੀਜ਼ਾਂ ਨੇ ਇੱਕ ਪਾਸੇ ਡਿਪੋਰਟ ਕਰੀ ਜਾ ਰਿਹਾ ਬੰਦਿਆਂ ਨੂੰ ਤੇ ਇੱਕ ਪਾਸੇ ਇਹ ਆਪਣਾ ਵੀਜ਼ਾ ਕੱਢਣ ਦੀ ਟਰਾਈ ਕਰਦਾ ਪਿਆ ਵੀ ਮੈਂ ਹੁਣ ਪੈਸਾ ਬਣਾਵਾਂ, america ਦੇ ਵਿੱਚ ਪੈਸਾ ਕਿੱਥੋਂ ਲੈ ਕੇ ਆਵਾਂ, ਕਿੱਥੋਂ ਲੈ ਕੇ ਆਵਾਂ। ਇੰਡੀਅਨ ਡਾਲਰ, ਇੰਡੀਅਨ ਰੁਪੀਜ਼ ਹੋਰ ਡਿੱਗੀ ਜਾਂਦਾ, 90 ਨੂੰ ਟੱਪ ਗਿਆ। ਇਹ ਪਹਿਲੀ ਵਾਰ ਹੋਇਆ ਹਾਂ ਜਿਹੜਾ USA dollar ਆ ਉਹ ਇੰਡੀਅਨ ਦੇ ਵਿੱਚ 90 ਰੁਪਏ ਨੂੰ, ਇੰਡੀਆ USA ਦਾ 1 ਡਾਲਰ ਇੰਡੀਆ ਦਾ ਜਾ ਕੇ 90 ਰੁਪਏ ਬਣਦੇ ਆ। ਦੇਖੋ ਕੀ ਕਰਦੇ ਆ, ਪਰ ਆਹ ਸਾਲ ਇਮੀਗ੍ਰੇਸ਼ਨ ਦਾ ਇਹਨੇ ਬਹੁਤ ਟੱਫ ਕੀਤਾ। ਹੁਣ ਅਗਲੇ ਸਾਲ ਦੇਖੋ ਕੀ ਕਰਦਾ ਕੀ ਨਹੀਂ ਕਰਦਾ। ਬਾਕੀ ਮੈਂ ਸਾਈਟ ਲਾ ਦੂੰਗਾ ਉਸ ਵੀਡੀਓ ਦੇ ਉੱਤੇ, ਜਿਹੜਾ ਇਹਨਾਂ ਨੇ ਨਵਾਂ ਆਪਣਾ ਪੋਰਟਲ ਕੱਲ੍ਹ ਹੀ live ਕੀਤਾ, ਜਿਹਦੇ ਵਿੱਚ ਤੁਸੀਂ ਆਪਣਾ ਜਾ ਕੇ ਇਨਫੋਰਮੇਸ਼ਨ ਭਰ ਸਕਦੇ ਆ ਜੇ ਕਿਸੇ ਕੋਲ ਹੈਗਾ। ਤਿੰਨ ਕੈਟਾਗਰੀਆਂ ਕੱਢੀਆਂ ਨੇ, 1 ਮਿਲੀਅਨ ਵਾਲੀ, 5 ਮਿਲੀਅਨ ਵਾਲੀ ਤੇ 2 ਮਿਲੀਅਨ ਵਾਲੀ। 2 ਮਿਲੀਅਨ ਵਾਲੀ ਕਾਰਪੋਰੇਸ਼ਨ ਆ, ਜੇ ਕਿਸੇ ਕਾਰਪੋਰੇਸ਼ਨ ਨੇ ਆਪਣਾ ਬੰਦਾ ਬੁਲਾਉਣਾ। ਇਹ 1 ਮਿਲੀਅਨ ਜੇ ਤੁਸੀਂ ਆਪਣਾ ਮਤਲਬ ਵੀ ਆਪ ਤੁਸੀਂ ਅਪਲਾਈ ਕਰਦੇ ਆ। ਤੇ 5 ਮਿਲੀਅਨ ਦੇ ਵਿੱਚ ਉਹ ਹੈ ਵੀ ਜੇ ਕਿਸੇ ਨੇ ਇਨਵੈਸਟਮੈਂਟ ਇੱਥੇ ਆ ਕੇ ਕਰਨੀ ਆ 270 ਦਿਨਾਂ ਦੇ ਅੰਦਰ ਅੰਦਰ, ਉਹਦੇ 'ਤੇ ਕੋਈ ਟੈਕਸ ਨਹੀਂ ਹੈਗਾ ਜਿੰਨੇ ਵੀ ਉਹ ਮਨੀ america ਦੇ ਵਿੱਚ ਲੈ ਕੇ ਆਊਗਾ। ਤੇ ਬੜਾ ਕੁਝ ਚੱਲਦਾ ਪਿਆ, ਬਟ ਦੇਖੋ ਕੀ ਕਰਦਾ। ਪਰ ਹੈਰਾਨੀਜਨਕ ਆਂਕੜੇ ਨੇ ਜਿਹੜੇ 26 ਲੱਖ ਬੰਦਾ ਡਿਪੋਰਟ ਕੀਤਾ ਇਹਨਾਂ ਨੇ america ਦੇ ਵਿੱਚੋਂ 11 ਮਹੀਨਿਆਂ ਦੇ ਅੰਦਰ ਅੰਦਰ। ਤੇ ਹਜੇ ਕਹਿੰਦੇ ਸਾਡੀ ਸਟਾਰਟਿੰਗ ਹੈ। ਉਹਨਾਂ ਦੀ ਫਿਲਮ ਚੱਲਦੀ ਹੁੰਦੀ ਹੈ ਨਾ ਹਾਲੀਵੁੱਡ ਦੀ, ਤਾਂ ਉਹ ਮਸ਼ਾਲ ਲੈ ਕੇ ਖੜ੍ਹੀ ਹੁੰਦੀ ਆ, ਤੇ ਉਵੇਂ ਫਿਲਮ ਲਾਈ ਵੀ ਸਾਡੀ ਸਟਾਰਟਿੰਗ ਆ। ਦੇਖੋ ਆਉਂਦੇ ਹੋਏ ਜਿਹੜੇ ਇਹਦੇ 3 ਸਾਲ ਹੋਰ ਨੇ ਕਿੱਦਾਂ ਚੱਲਦੇ ਆ। ਬਾਕੀ ਕੋਈ ਨਵੀਂ ਖਬਰ ਆਵਾਂਗੇ ਤੇ ਤੁਹਾਨੂੰ ਜ਼ਰੂਰ ਦੱਸਾਂਗੇ। ਉਹਨਾਂ 'ਚ ਸਤਿ ਸ਼੍ਰੀ ਅਕਾਲ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਐਵੇਂ ਸਪੋਰਟ ਕਰਦੇ ਰਹੋ। ਜੇ ਤੁਹਾਡਾ ਕੋਈ ਕੁਐਸਚਨ ਹੈ ਤਾਂ ਸਾਨੂੰ ਕਮੈਂਟ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।